ਕੈਨੇਡਾ ਵਿੱਚੋਂ ਬਾਹਰ ਹੋਏ ਇੱਕ ਲੱਖ ਛਿਹੱਤਰ ਹਜ਼ਾਰ ਤੋਂ ਵੱਧ ਪ੍ਰਵਾਸੀ। ਮੁਲਕ ਦੀ ਵਸੋਂ ਵਿੱਚ ਪਹਿਲੀ ਵਾਰ ਛਿਹੱਤਰ ਹਜ਼ਾਰ ਦੀ ਵੱਡੀ ਕਮੀ। ਇੰਮੀਗ੍ਰੇਸ਼ਨ ਨੀਤੀਆਂ ਤੋਂ ਅੱਕੇ ਲੋਕਾਂ ਦਾ ਮੋਹ ਹੋਇਆ ਭੰਗ।
ਕੈਨੇਡਾ ਕਹਿੰਦੇ ਲਗਾਤਾਰ ਖਾਲੀ ਹੋ ਰਿਹਾ ਹੈਗਾ, ਲੋਕ ਜਿਹੜਾ ਕਿ ਕੈਨੇਡਾ ਛੱਡ ਕੇ ਜਾ ਰਹੇ ਹੈਗੇ ਨੇ। ਅਜਿਹਾ ਕੀ ਹੋ ਗਿਆ ਕਿ ਟੈਂਪਰੇਰੀ ਰੈਜ਼ੀਡੈਂਟਸ ਦੀ ਕਮੀ ਹੁਣ ਇਸ ਕਦਰ ਜਿਹੜੀ ਦੇਖਣ ਨੂੰ ਮਿਲ ਰਹੀ ਹੈਗੀ ਕਿ ਸਭ ਤੋਂ ਵੱਡੀ ਆਬਾਦੀ ਦੀ ਗਿਰਾਵਟ ਦਰਜ ਕੀਤੀ ਗਈ ਹੈ?
ਬਿਲਕੁਲ, ਕਹਾਂਗੇ ਕਿ ਹਿਸਟਰੀ ਦੇ ਵਿੱਚ ਪਹਿਲੀ ਵਾਰ ਦੇਖਿਆ ਗਿਆ ਹੈ ਕਿ ਕੈਨੇਡਾ ਦੀ ਵਸੋਂ, ਕੈਨੇਡੀਅਨ ਪਾਪੂਲੇਸ਼ਨ, ਆਬਾਦੀ ਇੰਨੀ ਤੇਜ਼ੀ ਨਾਲ ਹੇਠਾਂ ਗਈ ਹੈ। ਬਰਥ ਰੇਟ ਤਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਕੈਨੇਡਾ ਦੇ ਵਿੱਚ ਕਾਫੀ ਘੱਟ ਹੈ, ਇਸੇ ਕਰਕੇ ਬਾਹਰੋਂ ਪ੍ਰਵਾਸੀਆਂ ਨੂੰ ਸੱਦਣਾ ਪੈਂਦਾ, ਪੀਆਰ ਦੇਣੀ ਪੈਂਦੀ ਹੈ ਤਾਂ ਕਿ ਕੰਮ ਚੱਲਦਾ ਰਹੇ, ਲੋਕ ਆਉਂਦੇ ਜਾਣ ਤੇ ਜਿਹੜਾ ਖੱਪਾ ਬਰਥ ਰੇਟ ਦੀ ਕਮੀ ਕਰਕੇ ਪੈਦਾ ਹੁੰਦਾ ਤੇ ਉਸ ਨੂੰ ਪੂਰਿਆ ਜਾ ਸਕੇ। ਪਰ ਪਿਛਲੇ ਸਮੇਂ ਦੌਰਾਨ ਆਪਾਂ ਦੇਖਿਆ ਦੋ ਹਜ਼ਾਰ ਤੇਈ ਜਾਂ ਚੌਵੀ ਦੇ ਵਿੱਚ ਕਿ ਪੋਪੂਲੇਸ਼ਨ ਬਹੁਤ ਤੇਜ਼ੀ ਨਾਲ ਵਧੀ। ਇੱਕ ਤਿਮਾਹੀ ਤਾਂ ਅਜਿਹੀ ਆਈ ਜਾਂ ਇੱਕ ਸਾਲ ਕਹਿ ਸਕਦੇ ਹਾਂ ਕਿ ਇੱਕ ਇੱਕ ਮਿਲੀਅਨ, ਦਸ ਲੱਖ ਤੋਂ ਵੱਧ ਦੀ ਵਸੋਂ ਦਾ ਵਾਧਾ ਹੋਇਆ, ਉਹ ਵੀ ਇੱਕ ਆਪਣੇ ਆਪ ਦੇ ਵਿੱਚ ਰਿਕਾਰਡ ਸੀਗਾ, ਪਰ ਹੁਣ ਫੇਰ ਦੁਬਾਰਾ ਕਮੀ ਦਾ ਰਿਕਾਰਡ ਬਣ ਗਿਆ। ਇਹ ਕਹਾਂਗੇ ਕਿ ਹੈਰਾਨਕੁਨ ਜਿਹੜੇ ਅੰਕੜੇ ਕੈਨੇਡੀਅਨ ਜਿਹੜੇ ਸਟੈਟਸ ਵਿਭਾਗ ਵੱਲੋਂ ਜਾਰੀ ਕੀਤੇ ਗਏ ਨੇ। ਜੇ ਗੱਲ ਕੀਤੀ ਜਾਵੇ ਤਾਂ ਫਸਟ ਟਾਈਮ ਸਿੰਸ ਟਵੰਟੀ ਟਵੰਟੀ, ਸਾਰਿਆਂ ਨੂੰ ਪਤਾ ਹੈ ਕਿ ਕੋਰੋਨਾ ਕਾਲ ਸੀਗਾ ਤੇ ਜਦੋਂ ਉਹ ਉਸ ਵੇਲੇ ਕੀ ਹਾਲਾਤ ਸੀਗੇ ਉਸ ਬਾਰੇ ਤਾਂ ਜ਼ਿਕਰ ਕਰਨ ਦੀ ਜ਼ਰੂਰਤ ਵੀ ਨਹੀਂ, ਪਰ ਉਸ ਤੋਂ ਬਾਅਦ ਧੜਾ ਧੜ ਸਟੱਡੀ ਵੀਜ਼ਾਸ ਜਾਰੀ ਹੋਏ, ਵਰਕ ਪਰਮਿਟਸ ਵੀ ਜਾਰੀ ਹੋਏ, ਕਹਾਂਗੇ ਕਿ ਵਿਜ਼ਟਰ ਵੀਜ਼ਾਸ ਵੀ ਵੱਡੀ ਗਿਣਤੀ ਦੇ ਵਿੱਚ ਮਿਲੇ ਤੇ ਆਬਾਦੀ ਵਧਣੀ ਸ਼ੁਰੂ ਹੋ ਗਈ।
ਹੂੰ
ਪਰ ਇਸ ਵੇਲੇ ਸਟੈਟਸ ਕੈਨੇਡਾ ਦੇ ਅੰਕੜੇ ਕਹਿੰਦੇ ਨੇ ਪਹਿਲੀ ਅਕਤੂਬਰ ਤੱਕ ਦੇ ਕਿ ਚਾਰ ਕਰੋੜ ਪੰਦਰਾਂ ਲੱਖ ਪਚੱਤਰ ਹਜ਼ਾਰ ਪੰਜ ਸੌ ਪਚਾਸੀ ਲੋਕ ਕੈਨੇਡਾ ਦੇ ਵਿੱਚ, ਕੈਨੇਡਾ ਦੀ ਵਸੋਂ ਦੇ ਵਿੱਚ ਸ਼ਾਮਲ ਨੇ, ਕਿਉਂਕਿ ਇਸ ਦੇ ਵਿੱਚ ਵੱਡੀ ਕਮੀ ਆਈ ਹੈ ਟੈਂਪਰੇਰੀ ਰੈਜ਼ੀਡੈਂਟਸ ਦੀ।
ਹੂੰ
ਇੱਕ ਲੱਖ ਛਿਹੱਤਰ ਹਜ਼ਾਰ ਚਾਰ ਸੌ ਉਨਾਸੀ ਦਾ ਜਿਹੜਾ ਨਵਾਂ ਅੰਕੜਾ ਦੱਸਿਆ ਗਿਆ ਹੈ। Fewer non permanent residents as record high temporary permits expired and fewer were issued, ਕਿਉਂਕਿ ਪਹਿਲਾਂ ਵਾਲੇ ਐਕਸਪਾਇਰ ਹੋ ਰਹੇ ਨੇ ਜਾਂ ਮਿਆਦ ਲੰਘ ਰਹੀ ਹੈ ਤੇ ਨਵਿਆਂ ਦੀ ਗਿਣਤੀ ਘਟਾ ਦਿੱਤੀ ਗਈ ਹੈ, ਚਾਹੇ ਉਹ ਵਿਜ਼ਟਰ ਵੀਜ਼ਾਸ ਹੋਣ, ਉਹਨਾਂ ਤੇ ਵੀ ਕਾਂਟਾ ਕਹਾਂਗੇ ਕਾਂਟਾ ਮਾਰਿਆ ਗਿਆ, ਘਟਾਇਆ ਗਿਆ ਗਿਣਤੀ, ਚਾਹੇ ਸਟੱਡੀ ਵੀਜ਼ਾਸ ਹੋਣ, ਚਾਹੇ ਵਰਕ ਪਰਮਿਟਸ ਹੋਣ।
ਹੂੰ ਹੂੰ ਹੂੰ
ਖਾਸ ਤੌਰ ਤੇ ਟੈਂਪਰੇਰੀ ਫੋਰਨ ਵਰਕਰਸ ਦੇ ਮਾਮਲੇ ਦੇ ਵਿੱਚ ਵੱਡੀ ਕਟੌਤੀ ਕੀਤੀ ਗਈ ਹੈ ਤੇ Canada logged its largest largest population drop on record according to federal estimates.
ਹੂੰ
ਇਹ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਕਿ ਕਿੰਨੀ ਕਮੀ ਵੱਡੀ ਆਈ ਹੈ। ਹੁਣ ਇਹਦੇ ਵਿੱਚ ਕਹਿੰਦੇ ਜੀ ਤੇ ਤਿੰਨ ਮਿਲੀਅਨ ਇਹ ਅੰਕੜੇ ਨੇ ਸਟੈਟਸ ਕੈਨੇਡਾ ਦੇ। ਇਹਦੇ ਤੋਂ ਕਿਉਂਕਿ ਕਈ ਮਾਮਲਿਆਂ ਦੇ ਵਿੱਚ ਪੰਜ ਮਿਲੀਅਨ ਟੈਂਪਰੇਰੀ ਰੈਜ਼ੀਡੈਂਟਸ ਵੀ ਦੱਸੇ ਗਏ, ਕਈ ਅੰਕੜਿਆਂ ਦੇ ਵਿੱਚ ਚਾਰ ਪੁਆਇੰਟ ਪੰਜ ਮਿਲੀਅਨ ਵੀ ਦੱਸੇ ਗਏ, ਚਲੋ ਅੱਡ ਅੱਡ ਹੋ ਸਕਦੇ ਨੇ, ਪਰ ਇਹ ਸਟੈਟਸ ਸਟੈਟਿਸਟਿਕਸ ਕੈਨੇਡਾ ਜਿਹਨੂੰ ਕਹਿ ਦਿੰਦੇ ਨੇ, ਸਟੈਟਸ ਕੈਨੇਡਾ ਦੇ ਅੰਕੜੇ ਨੇ।
ਜੀ
ਉਹਨਾਂ ਦੇ ਮੁਤਾਬਕ ਪਹਿਲੀ ਜੁਲਾਈ ਵੀਹ ਸੌ ਪੱਚੀ ਨੂੰ ਇੱਥੇ ਮੁਲਕ ਦੇ ਵਿੱਚ ਤਿੰਨ ਮਿਲੀਅਨ ਟੈਂਪਰੇਰੀ ਰੈਜ਼ੀਡੈਂਟ ਸੀਗੇ, ਜੋ ਕੁੱਲ ਆਬਾਦੀ ਦਾ ਸੱਤ ਪੁਆਇੰਟ ਤਿੰਨ ਪਰਸੈਂਟ ਬਣਦੇ ਨੇ, ਜੋ ਕਿ ਪੰਜ ਹੋਣੇ ਚਾਹੀਦੇ ਸੀ, ਮਤਲਬ ਢਾਈ ਫੀਸਦ ਜ਼ਿਆਦਾ।
ਹੂੰ
ਪਰ ਹੁਣ ਜਿਹੜਾ ਅੰਕੜਾ ਸਾਹਮਣੇ ਆਇਆ ਉਹ ਦੋ ਪੁਆਇੰਟ ਅੱਠ ਮਿਲੀਅਨ ਦਾ ਹੈ, ਮਤਲਬ ਅਠਾਈ ਲੱਖ, ਤਕਰੀਬਨ ਤਕਰੀਬਨ ਦੋ ਲੱਖ ਦੀ ਕਮੀ ਆ ਆ ਚੁੱਕੀ ਹੈ ਸਿਰਫ ਤਿੰਨ ਮਹੀਨਿਆਂ ਦੇ ਵਿੱਚ ਵਿੱਚ।
ਜੀ।
ਤੇ ਇਹ ਆਪਣੇ ਆਪ ਦੇ ਵਿੱਚ ਕਾਫੀ ਹੈਰਾਨਕੁਨ ਹੈ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਜਾ ਰਹੇ ਨੇ ਕੈਨੇਡਾ ਛੱਡ ਕੇ। ਸਭ ਤੋਂ ਪਹਿਲਾਂ ਤਾਂ ਮਿਸਾਲ ਉਹੀ ਹੈ ਕਿ ਜਿਨ੍ਹਾਂ ਨੂੰ ਸਭ ਤੋਂ ਵੱਧ ਵੀਜ਼ੇ ਮਿਲੇ ਹੋਣਗੇ ਤਾਂ ਪਰਵਿੰਦਰ ਜੀ ਸਭ ਤੋਂ ਵੱਧ ਛੱਡ ਕੇ ਵੀ ਉਹਨਾਂ ਦੀ ਰੇਸ਼ੋ ਵੀ ਵੱਧ ਹੋਊਗੀ, ਜਿਨ੍ਹਾਂ ਦੇ ਵਿੱਚ ਆਪਾਂ ਆਪਣੀ ਗੱਲ ਕਰਾਂਗੇ ਇੰਡੀਅਨਸ ਦੀ ਜਾਂ ਪੰਜਾਬੀਆਂ ਦੀ, ਕਿ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਟੈਂਪਰੇਰੀ ਰੈਜ਼ੀਡੈਂਟਸ ਨੂੰ ਖਾਸ ਤੌਰ ਤੇ, ਕਿਉਂਕਿ ਓ I N P ਦਾ ਮਾਮਲਾ ਬਿਲਕੁਲ ਤਾਜ਼ਾ ਹੈ, ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ ਉਹ ਵੀ ਇੱਕ ਮਸਲਾ ਵੱਖਰਾ ਹੀ ਹੈ, ਕਿਉਂਕਿ ਪੀ ਆਰ ਤੱਕ ਹੱਥ ਅੱਪੜ ਨਹੀਂ ਰਿਹਾ।
ਹੂੰ ਜੀ ਜੀ ਹੂੰ ਜੀ ਹੂੰ
ਸੀ ਆਰ ਐਸ ਹੈ ਜਿਹੜਾ ਕੰਪਰੀਹੈਂਸਿਵ ਰੈਂਕਿੰਗ ਸਕੋਰ ਹੈ, ਉਹ ਕਾਫੀ ਉੱਚਾ ਰਿਹਾ ਪਿਛਲੇ ਸਮੇਂ ਦੌਰਾਨ, ਤੇ ਪੀ ਆਰ ਤੋਂ ਵਾਂਝੇ ਉਸ ਦੌਰਾਨ ਉਹਨਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਗਏ ਤੇ ਇਮੀਗ੍ਰੇਸ਼ਨ ਸਟੇਟਸ ਨਿਲ ਹੋ ਗਿਆ।
ਜੀ
ਤੇ ਲਗਾਤਾਰ ਆਪਾਂ ਅਕਸਰ ਹੀ ਜ਼ਿਕਰ ਕਰਦੇ ਰਹਿੰਦੇ ਹਾਂ ਕਿ ਮੌਜੂਦਾ ਵਰੇ ਦੌਰਾਨ ਤਿੰਨ ਹਜ਼ਾਰ ਪਲੱਸ ਬੰਦੇ ਤਾਂ ਡਿਪੋਰਟ ਕੀਤੇ ਜਾ ਚੁੱਕੇ ਨੇ ਧੱਕੇ ਨਾਲ, ਆਪਣੇ ਆਪ ਛੱਡ ਕੇ ਗਏ ਨੇ ਜਿਹੜੇ ਉਹ ਵੱਖਰੇ ਨੇ।
ਜੀ ਹੂੰ
ਤੇ ਇੱਥੇ ਹੁਣ O I N P Ontario Immigrant Nominee Program ਵਾਲੇ ਵੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੇ। ਪਿਛਲੇ ਦਿਨੀ ਆਪਾਂ ਮਸਲਾ ਵਿਚਾਰਿਆ ਸੀ, ਦੋ ਹਜ਼ਾਰ ਛੇ ਸੌ ਐਪਲੀਕੇਸ਼ਨਜ਼ ਅਪਰੋਕਸੀਮੇਟਲੀ ਰੱਦ ਕੀਤੀਆਂ ਗਈਆਂ ਨੇ। ਵੱਡੀ ਗਿਣਤੀ ਦੇ ਵਿੱਚ ਪੰਜਾਬੀ ਨੇ, ਪੰਜਾਬੀ ਮੁੰਡੇ ਨੇ, ਤੇ ਜਿਹੜੇ ਉਮੀਦਾਂ ਲੈ ਕੇ ਆਏ ਸੀ ਕਿ ਹੁਣ ਅਸੀਂ ਕੈਨੇਡਾ ਦੇ ਵਿੱਚ ਵਸਣਾ, ਪਰ ਦੋ ਸਾਲ ਬਾਅਦ ਉਹਨਾਂ ਨੂੰ ਪੱਲਾ ਝਾੜ ਦਿੱਤਾ ਗਿਆ ਕਿ ਜਾਓ।
ਹੂੰ
ਪਰ ਦੂਜੇ ਪਾਸੇ ਡਗਫੋਰਡ ਸਰਕਾਰ ਨੇ ਨਵੇਂ ਇਨਵੀਟੇਸ਼ਨਸ ਦਿੱਤੇ, ਇਨਵੀਟੇਸ਼ਨ ਪਰਮਾਨੈਂਟ ਰੈਜ਼ੀਡੈਂਸੀ ਅਪਲਾਈ ਕਰਨ ਵਾਸਤੇ।
ਅੱਛਾ ਜੀ।
ਉਹ ਕਹਿੰਦੇ ਫਿਰ ਆਹ ਕੀ ਚੀਜ਼ ਹੈ, ਇਹ ਸਾਡੇ ਨਾਲ ਕਿਉਂ ਧੱਕਾ ਕੀਤਾ ਗਿਆ, ਸਾਡੇ ਅਸੀਂ ਕਿੰਨਾ ਕੁ ਫਰਾਡ ਕੀਤਾ।
ਹੂੰ ਹੂੰ
ਹੁਣ ਉਹ ਕਹਿੰਦੇ ਜੀ ਫਰਾਡ ਕੀਤਾ, ਕਹਿੰਦੇ ਤੁਸੀਂ ਚੈੱਕ ਕਰੋ ਨਾ, ਪੜਤਾਲ ਕਰੋ ਤਾਂ ਪਤਾ ਲੱਗੂਗਾ ਕਿ ਫਰਾਡ ਕਿੱਥੇ ਕਿਤੇ ਕਿਵੇਂ ਹੋਇਆ।
ਹੂੰ
ਹਾਲਾਂਕਿ ਭਾਰਤੀ ਮੂਲ ਦੇ ਜਾਂ ਪੰਜਾਬੀ ਮੂਲ ਦੇ ਐਮ ਐਲ ਏਜ਼, ਜਿਨ੍ਹਾਂ ਨੂੰ ਐਮ ਪੀ ਪੀਜ਼ ਕਹਿ ਦਿੰਦੇ ਨੇ, ਮੈਂਬਰ ਆਫ ਪ੍ਰੋਵਿੰਸ਼ੀਅਲ ਪਾਰਲੀਮੈਂਟ, ਉਹਨਾਂ ਨੇ ਮੁੱਦਾ ਉਠਾਇਆ।
ਹੂੰ
ਡਗਫੋਰਡ ਸਾਹਿਬ ਨੇ ਵੀ ਇੱਕ ਧਾਰਮਿਕ ਸਮਾਗਮ ਦੌਰਾਨ ਭਰੋਸਾ ਦਿੱਤਾ ਕਿ ਵਿਚਾਰਾਂਗੇ, ਪਰ ਨਹੀਂ, ਉਹ ਸ਼ਾਇਦ ਵਿਚਾਰਨ ਦੇ ਮੂਡ ਦੇ ਵਿੱਚ ਨਹੀਂ, ਤੇ ਸੈਂਕੜਿਆਂ ਦੀ ਗਿਣਤੀ ਉਹਨਾਂ ਦੀ ਹੈ ਤੇ ਉਹਨਾਂ ਨੂੰ ਵੀ ਸ਼ਾਇਦ ਨੇੜ ਭਵਿੱਖ ਦੇ ਵਿੱਚ ਵਾਪਸੀ ਕਰਨੀ ਪੈ ਸਕਦੀ ਹੈ।
ਸੋ ਤੁਹਾਨੂੰ ਯਾਦ ਹੋਣਾ ਆਪਾਂ ਇੱਕ ਮਸਲਾ ਚੱਕਿਆ ਸੀ ਜਿਨ੍ਹਾਂ ਦੀਆਂ ਦੋ ਦੋ ਸਾਲ ਦੀਆਂ ਫਾਈਲਾਂ ਪੈਂਡਿੰਗ ਪਈਆਂ ਨੇ, ਕੋਈ ਡਿਸੀਜਨ ਨਹੀਂ ਆਇਆ ਵੀਜ਼ਾ ਐਕਸਟੈਂਡ ਨੂੰ ਲੈ ਕੇ। ਲੱਗਦਾ ਕਿ ਹੁਣ ਜਿਹੜੇ ਕਿ ਅਜਿਹੇ ਸੰਘਰਸ਼ ਕਰ ਰਹੇ ਸੀਗੇ ਨੌਜਵਾਨ, ਉਹ ਵੀ ਜਲਦੀ ਜਿਹੜੇ ਕੀ ਹੈ ਕੈਨੇਡਾ ਤੋਂ ਰੁਖਸਤੀ ਲੈ ਸਕਦੇ ਹੈਗੇ ਨੇ?
ਦੇਖੋ, ਬੈਂਕ ਆਫ ਕੈਨੇਡਾ ਦੀ ਜਿਹੜੀ ਨੀਤੀ ਕਹਿੰਦੀ ਹੈ ਕਿ ਜਿੰਨੇ ਵੱਧ ਲੋਕ ਹੋਣਗੇ, ਉਨੀ ਹੀ ਕੰਜ਼ੰਪਸ਼ਨ ਵੱਧ ਹੋਊਗੀ, ਹਾਊਸਿੰਗ ਸੈਕਟਰ ਤੇ ਬੋਝ ਵਧੂਗਾ, ਹੈਲਥ ਕੇਅਰ ਸੈਕਟਰ ਤੇ ਬੋਝ ਵਧੂਗਾ ਔਰ ਮਹਿੰਗਾਈ ਵਧੂਗੀ।
ਹੂੰ
ਅਬਵ ਆਲ, ਸਭ ਤੋਂ ਜ਼ਿਆਦਾ ਕਿ ਕੰਜ਼ੰਪਸ਼ਨ ਵਧੂਗੀ, ਹਰ ਚੀਜ਼ ਵਧੂਗੀ ਤਾਂ ਮਹਿੰਗਾਈ ਵਧੂਗੀ।
ਜੀ।
ਤੇ ਉਹ ਹੁਣ ਕਹਿੰਦੇ ਮਹਿੰਗਾਈ ਆਖਰਕਾਰ ਕੀ ਸਿਰਫ ਤੇ ਸਿਰਫ ਟੈਂਪਰੇਰੀ ਰੈਜ਼ੀਡੈਂਟਸ ਕਰਕੇ ਹੀ ਸੀਗੀ, ਜਿਹੜੇ ਹੁਣ ਛੱਡ ਕੇ ਜਾ ਰਹੇ ਨੇ, ਕਿਉਂਕਿ ਹਲ ਪਾਰਿਆ ਹੀ ਪੈ ਗਈ ਸੀਗੀ। ਹੁਣ ਆਖਰਕਾਰ ਵੱਡੀ ਗਿਣਤੀ ਦੇ ਵਿੱਚ ਲੋਕ ਪ੍ਰਵਾਸ ਕਰਕੇ ਆਏ ਨੇ, ਪਰ ਜਿਹੜੇ ਪੱਕੇ ਤੌਰ ਤੇ ਨਹੀਂ ਆ ਸਕੇ ਤਾਂ ਉਹਨਾਂ ਨੇ ਵਾਪਸੀ ਕਰਨੀ ਹੀ ਬਿਹਤਰ ਸਮਝੀ।
ਹੂੰ
ਹਾਂ, ਹੁਣ ਜਿਹੜੇ ਆਪਣੇ ਬੱਚਿਆਂ ਕੋਲੇ ਜਾਂ ਜਿਹੜੇ ਬਜ਼ੁਰਗ ਆਪਣੇ ਬੱਚਿਆਂ ਕੋਲੇ ਆਉਂਦੇ ਨੇ, ਉਹ ਉਹਨਾਂ ਦਾ ਇੱਕ ਵੱਖਰਾ ਮਸਲਾ ਹੈ।
ਹੂੰ
ਉਹ ਤਾਂ ਚਲੋ ਹੁਣ ਮਾਪਿਆਂ ਦਾ ਆਪਣੇ ਬੱਚਿਆਂ ਬਗੈਰ ਨਹੀਂ ਸਰਦਾ ਤੇ ਮਾਪਿਆਂ ਦਾ ਆਪਣੇ ਬੱਚਿਆਂ ਬਗੈਰ ਨਹੀਂ ਸਰਦਾ ਜਿਹੜੇ ਇੱਥੇ ਨੇ, ਚਾਹੇ ਉਹ ਬੱਚੇ ਇੱਥੇ ਨੇ ਚਾਹੇ ਮਾਪੇ ਇੱਥੇ ਨੇ।
ਹੂੰ
ਤੇ ਉਹ ਸਿਸਟਮ ਤਾਂ ਚੱਲ ਹੀ ਰਿਹਾ। ਉਹਦੇ ਵਿੱਚ ਕਹਾਂਗੇ ਕਿ ਲੋਟਰੀ ਸਿਸਟਮ ਦੇ ਰਾਹੀਂ ਪੀ ਆਰ ਵੀ ਦਿੱਤੀ ਜਾਂਦੀ ਹੈ, ਸੁਪਰ ਵੀਜ਼ਾਸ ਵੀ ਚੱਲਦੇ ਨੇ ਤੇ ਹੋਰ ਵੀ ਚੱਲਦਾ। ਪਰ ਇਹ ਹੈਰਾਨੀ ਹੈ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਕਿਵੇਂ। ਹੁਣ ਇੱਥੇ ਦੇਖੋ ਤੁਸੀਂ ਕਿ ਡਿਊਰਿੰਗ ਦਾ ਟਾਈਮ, ਇਹ ਫਸਟ ਆਫ ਜੁਲਾਈ ਦੋ ਹਜ਼ਾਰ ਪੱਚੀ ਤੋਂ ਫਸਟ ਆਫ ਅਕਤੂਬਰ ਦੋ ਹਜ਼ਾਰ ਪੱਚੀ ਤੱਕ, during the time record high three hundred nine thirty-nine thousand five hundred five temporary permits expired।
ਹੂੰ
ਇੱਥੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਤਿੰਨ ਲੱਖ ਉਨਤਾਲੀ ਹਜ਼ਾਰ ਪੰਜ ਸੌ ਪੰਜ ਟੈਂਪਰੇਰੀ ਪਰਮਿਟਸ। ਇਹਦੇ ਵਿੱਚ ਸਟੱਡੀ ਵੀਜ਼ਾਸ ਵੀ ਨੇ, ਵਿਜ਼ਟਰ ਵੀਜ਼ਾਸ ਵੀ ਨੇ, ਵਰਕ ਪਰਮਿਟਸ ਮੇ ਵੀ ਨੇ, ਤੇ ਟੈਂਪਰੇਰੀ ਹੀ ਨੇ ਜਿਹੜੇ, ਪੱਕੇ ਪੀਆਰ ਨਹੀਂ, ਬਸ ਉਹ ਸਾਰੇ ਕੱਚੇ ਸ਼ਾਮਲ ਨੇ ਇਹਦੇ ਵਿੱਚ, ਤੇ ਐਕਸਪਾਇਰ ਹੋ ਗਏ ਇਹ।
ਹੂੰ ਜੀ। ਹੂੰ
ਸਾਢੇ ਤਿੰਨ ਲੱਖ ਦਾ ਅੰਕੜਾ ਤਕਰੀਬਨ ਬਣਦਾ। ਤੇ ਜਾਰੀ ਕਿੰਨੇ ਕੀਤੇ ਗਏ? ਇੱਕ ਲੱਖ ਤਰੇਹਠ ਹਜ਼ਾਰ ਤੇ ਛੱਬੀ, ਇੱਕ ਲੱਖ ਤਰੇਹਠ ਹਜ਼ਾਰ ਤੇ ਛੱਬੀ ਜਿਹੜੇ ਨਵੇਂ ਪਰਮਿਟਸ ਜਾਂ ਸਟੱਡੀ ਵੀਜ਼ਾਸ ਉਹਦੇ ਵਿੱਚ ਇਨਕਲੂਡ ਨੇ, ਵਰਕ ਪਰਮਿਟਸ ਇਨਕਲੂਡ ਨੇ, ਉਹ ਜਾਰੀ ਕੀਤੇ ਗਏ।
ਹੂੰ ਹੂੰ
ਇੱਥੋਂ ਅੰਕੜਾ ਫਸਟ ਡ੍ਰੌਪ ਸਿੰਸ ਪੈਂਡੈਮਿਕ ਹੈ ਇਹ। ਪੈਂਡੈਮਿਕ ਦੋ ਹਜ਼ਾਰ ਵੀਹ ਤੋਂ ਬਾਅਦ ਪਹਿਲੀ ਵਾਰ ਇੰਨੀ ਘੱਟ ਗਿਣਤੀ ਦੇ ਵਿੱਚ ਟੈਂਪਰੇਰੀ ਰੈਜ਼ੀਡੈਂਟਸ ਨੂੰ ਕੈਨੇਡਾ ਆਉਣ ਦੀ ਇਜਾਜ਼ਤ ਦਿੱਤੀ ਗਈ ਹੈ। ਤੇ ਕੁਆਟਰਲੀ ਡ੍ਰੌਪ ਤਾਂ ਸਾਰਿਆਂ ਨੂੰ ਪਤਾ ਹੈ ਕਿ ਕਿਵੇਂ ਹੋਇਆ, ਪਰ ਜੇ ਦੇਖਿਆ ਜਾਵੇ ਕਿਸੇ ਵੇਲੇ ਤਿੰਨ ਲੱਖ ਤਿੰਨ ਕਰੋੜ ਅੱਸੀ ਲੱਖ ਦੀ ਦੋ ਹਜ਼ਾਰ ਵੀਹ ਦੇ ਵਿੱਚ ਸੀਗੀ ਆਬਾਦੀ, ਤਿੰਨ ਕਰੋੜ ਅੱਸੀ ਲੱਖ ਤੇ ਸਤਾਈ ਹਜ਼ਾਰ ਚਾਰ ਸੌ ਛੇ ਦੀ।
ਜੀ।
ਇਹ ਆਪਾਂ ਕੰਪੈਰੀਜ਼ਨ ਕਰ ਲੈਂਦੇ ਆ। ਫੋਰਥ ਕੁਆਟਰ ਹੈ ਜੀ ਇਹ, ਚੌਥੀ ਤਿਮਾਹੀ, ਬਿਲਕੁਲ ਜੋ ਜਿਸ ਵੇਲੇ ਦੇ ਵਿੱਚ ਇਸ ਵੇਲੇ ਆਪਾਂ ਚੌਥੀ ਤਿਮਾਹੀ ਖਤਮ ਹੋਣ ਵਾਲੀ ਆ, ਸਾਲ ਵੀ ਖਤਮ ਹੋਣ ਵਾਲਾ ਹੈ। ਦੋ ਹਜ਼ਾਰ ਵੀਹ ਦੀ, ਵੀਹ ਸੌ ਵੀਹ ਦੀ, ਉਹਦੇ ਵਿੱਚ ਚੌਥੀ ਤਿਮਾਹੀ ਦੇ ਵਿੱਚ ਤਿੰਨ ਕਰੋੜ ਅੱਸੀ ਲੱਖ ਦੀ ਪੋਪੂਲੇਸ਼ਨ ਸੀਗੀ।
ਹੂੰ ਹੂੰ
ਤੇ ਜੇ ਆਪਾਂ ਦੇਖਿਆ ਜਾਵੇ ਤਾਂ ਉਸ ਹਿਸਾਬ ਨਾਲ ਵੱਡੀ ਕਮੀ ਇਸ ਵੇਲੇ ਆਈ ਹੈ। ਭਾਵੇਂ ਇਸ ਦਰਮਿਆਨ ਜਿਹੜਾ ਪਿਛਲਾ ਸਮਾਂ ਲੰਘਿਆ ਇੱਕੀ, ਬਾਈ, ਤੇਈ, ਚੌਵੀ, ਉਸ ਦੌਰਾਨ ਵਾਧਾ ਵੀ ਹੋਇਆ, ਪਰ ਜੋ ਹੁਣ ਕਟੌਤੀ ਹੋਈ ਹੈ ਉਹ ਕਾਫੀ ਜ਼ਿਆਦਾ ਹੈ।
ਹੂੰ
ਤੇ ਜੇ ਆਪਾਂ ਦੋ ਹਜ਼ਾਰ ਬਾਈ ਦੇਖ ਲਈਏ, ਇਨ ਟਵੰਟੀ ਟਵੰਟੀ ਟੂ, ਦੋ ਹਜ਼ਾਰ ਬਾਈ ਦੇ ਵਿੱਚ government revealed its plan to welcome five hundred thousand immigrants by twenty twenty five.
ਹੂੰ ਹੂੰ
ਵੀਹ ਦੋ ਹਜ਼ਾਰ ਪੱਚੀ ਦੇ ਵਿੱਚ ਪੰਜ ਲੱਖ ਪ੍ਰਵਾਸੀਆਂ ਨੂੰ ਸੱਦਣ ਦਾ ਟੀਚਾ ਮਿੱਥਿਆ ਸੀ। ਉਹ ਪਿਛਲੇ ਦਸ ਸਮੇਂ ਦੌਰਾਨ ਪਤਾ ਹੀ ਹੈ ਕਿ ਬੈਕਫੁੱਟ ਤੇ ਚਲੀ ਗਈ ਸਰਕਾਰ, ਜਿਵੇਂ ਮਹਿੰਗਾਈ ਜਾਂ ਹੈਲਥ ਕੇਅਰ ਜਾਂ ਹਾਊਸਿੰਗ ਕ੍ਰਾਈਸਿਸ ਵਧਿਆ, ਉਹਦੇ ਕਰਕੇ ਬੈਕਫੁੱਟ ਤੇ ਜਾਣਾ ਪਿਆ ਸਰਕਾਰ ਨੂੰ ਤੇ ਉਹ ਕਟੌਤੀ ਕਰ ਦਿੱਤੀ ਗਈ।
ਜੀ। ਹੂੰ
ਬਿਲਕੁਲ ਉਹ ਕਟੌਤੀ ਹੋਈ ਹੈ, ਪਰ ਫਿਰ ਵੀ ਹੁਣ ਕੁਐਸਚਨਸ ਜਿਹੜੇ ਹੁਣ ਅੱਡ-ਅੱਡ ਪੈਦਾ ਹੋ ਰਹੇ ਨੇ।
ਹੂੰ ਹੂੰ ਜੀ।
ਪਰਵਿੰਦਰ ਜੀ, ਹਰ ਚੀਜ਼ ਦੀ ਕਹਿੰਦੇ ਐਡਵਾਂਟੇਜ ਐਂਡ ਡਿਸਐਡਵਾਂਟੇਜ ਹੁੰਦੀ ਹੈ। ਜਦੋਂ ਵੱਡੀ ਗਿਣਤੀ ਦੇ ਵਿੱਚ ਸਟੂਡੈਂਟਸ ਆ ਰਹੇ ਸੀ ਤਾਂ ਲੈਂਡਲੋਰਡਸ ਨੂੰ ਆਪਣੀ ਇੱਛਾ ਮੁਤਾਬਕ ਕਿਰਾਇਆ ਮਿਲ ਰਿਹਾ ਸੀ, ਮੂੰਹ ਮੰਗਿਆ ਕਿਰਾਇਆ।
ਹੂੰ ਹੂੰ
ਹੁਣ ਉਹ ਆਸਕਿੰਗ ਰੇਟ ਘਟ ਚੁੱਕਿਆ, ਠੀਕ ਹੈ ਜੀ। ਚੀਜ਼ਾਂ ਦੀ ਖਰੀਦਦਾਰੀ, ਸਟੋਰਸ ਤੇ ਵਿਕਰੀ ਵੱਧ ਚੁੱਕੀ ਸੀ, ਉਹ ਹੁਣ ਵਿਕਰੀ ਘਟ ਚੁੱਕੀ ਹੈ।
ਜੀ।
ਆਵਾਜਾਈ, ਈਵਨ ਕਿ ਤੁਸੀਂ ਸਿੰਪਲ ਆ ਪੀਲ ਰੀਜਨ ਦੀ ਟ੍ਰਾਂਜ਼ਿਟ ਦਾ ਲੈ ਲਓ, ਬਰੈਂਪਟਨ ਦੀ ਬੱਸਾਂ ਬੱਸਾਂ ਟਰਾਂਸਪੋਰਟ ਮਹਿਕਮੇ ਨੂੰ ਘਾਟਾ ਪੈ ਗਿਆ ਲੱਖਾਂ ਡਾਲਰ ਦਾ, ਕਿਉਂਕਿ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਪੁਰਾਣੇ ਸੀ ਉਹ ਚਲੇ ਗਏ, ਮੂਵ ਕਰ ਗਏ ਜਾਂ ਬਾਹਰ ਚਲੇ ਗਏ ਜਾਂ ਪਰਮਾਨੈਂਟ ਰੈਜ਼ੀਡੈਂਸੀ ਕਰਕੇ ਕਿਸੇ ਹੋਰ ਪ੍ਰੋਵਿੰਸ ਦੇ ਵਿੱਚ ਚਲੇ ਗਏ, ਨਵਿਆਂ ਦੀ ਆਮਦ ਹੋਈ ਨਹੀਂ ਉਨੀ, ਤੇ ਉਹ ਹੁਣ ਟਰਾਂਸਪੋਰਟੇਸ਼ਨ ਵਿਭਾਗ ਨੂੰ ਵੀ ਘਾਟਾ ਪੈ ਗਿਆ।
ਹੂੰ ਜੀ। ਹੂੰ ਜੀ। ਹੂੰ ਜੀ।
ਸਾਰੇ ਪਾਸੇ ਅਸਰ ਤਾਂ ਹੁੰਦਾ ਹੀ ਹੈ, ਪੋਜ਼ਿਟਿਵ ਵੀ ਨੈਗੇਟਿਵ ਵੀ। ਤੇ ਜੇ ਹਾਊਸਿੰਗ ਕ੍ਰਾਈਸਿਸ ਦਾ ਰੌਲਾ ਪਿਆ ਤਾਂ ਹੁਣ ਉਹ ਹਾਊਸਿੰਗ ਕ੍ਰਾਈਸਿਸ, ਘਰਾਂ ਦੀਆਂ ਕੀਮਤਾਂ ਉਹ ਡਾਊਨ ਚੱਲ ਰਹੀਆਂ ਨੇ, ਲਗਾਤਾਰ ਘਟਦੀਆਂ ਹੀ ਜਾ ਰਹੀਆਂ ਨੇ।
ਹੂੰ
ਆਪਾਂ ਪਿਛਲੇ ਸਮੇਂ ਦੌਰਾਨ ਹਾਲਾਂਕਿ ਜ਼ਿਕਰ ਕੀਤਾ ਸੀ ਕਿ ਇੱਕ ਐਵਰੇਜ ਜੇ ਪਰਸਨ ਨੂੰ ਇੱਕ ਘਰ ਓਨ ਕਰਨਾ, ਘਰ ਖਰੀਦਣਾ, ਤਾਂ ਘੱਟੋ ਘੱਟ ਡੇਢ ਲੱਖ ਦੀ ਇੱਕ ਫੈਮਿਲੀ ਦੀ ਆਬਾਦੀ ਹੋਣੀ ਚਾਹੀਦੀ ਹੈ ਐਨੂਅਲ, ਸਾਲਾਨਾ।
ਹੂੰ ਹੂੰ
ਪਰ ਚਲੋ ਉਹ ਇੱਕ ਵੱਖਰਾ ਮਸਲਾ ਹੈਗਾ, ਉਹ ਇੱਕ ਵੱਖਰੀ ਚੀਜ਼ ਹੈ। ਪਰ ਇਸ ਵੇਲੇ ਜਹਾਂ ਕਹਾਂਗੇ ਕਿ ਜ਼ਰੂਰਤਾਂ ਕਿੰਨਾਂ ਦੀਆਂ ਕਿੰਨੀਆਂ ਨੇ, ਉਸ ਹਿਸਾਬ ਦੇ ਨਾਲ ਆਬਾਦੀ ਘਟਣ ਦੇ ਨਾਲ ਜ਼ਰੂਰ ਉਸ ਤੇ ਫਰਕ ਪਿਆ ਹੈ।
ਹੂੰ ਬਾਕੀ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਇਹ ਗ੍ਰਾਫ ਡਿੱਗਦਾ ਜਾ ਰਿਹਾ, ਆਬਾਦੀ ਦੇ ਵਿੱਚ ਕਮੀ ਦਰਜ ਕੀਤੀ ਗਈ ਹੈ, ਤੇ ਜ਼ਾਹਰ ਜਿਹੀ ਗੱਲ ਹੈ ਕਿ ਕਾਮਿਆਂ ਦੀ ਕਮੀ ਵੀ ਖੰਗਲੇ ਜਿਹੜੀ ਕਿ ਇੱਥੇ ਦੇਖਣ ਨੂੰ ਮਿਲੇਗੀ। ਹੋਰ ਵੀ ਜਿਹੜੇ ਕੀ ਹੈ ਵੱਖ-ਵੱਖ ਖਿੱਤੇ ਹੈਗੇ ਨੇ, ਉਹਨਾਂ ਦੇ ਉੱਪਰ ਵੀ ਇਸ ਦਾ ਨੈਗੇਟਿਵ ਪ੍ਰਭਾਵ ਪਵੇਗਾ, ਜਿਹਦੇ ਵਿੱਚ ਸਰਕਾਰ ਕੁਝ ਰੂਲ ਦੇ ਵਿੱਚ ਨਰਮਾਈ ਕਰ ਸਕਦੀ ਹੈ ਜੀ।
ਬਿਲਕੁਲ, ਦੇਖੋ ਹਲੇ ਫਿਲਹਾਲ ਨਰਮਾਈ ਤਾਂ ਹੋਣੀ ਨਹੀਂ, ਪਰ ਜੋ ਲੇਬਰ ਮਾਰਕੀਟ ਦੇ ਅੰਕੜੇ ਪਿਛਲੇ ਦੋ ਤਿੰਨ ਮਹੀਨਿਆਂ ਦੌਰਾਨ ਆਏ ਨੇ, ਉਹਨਾਂ ਤੋਂ ਪਤਾ ਲੱਗਦਾ ਕਿ ਇਹ ਜਿਹੜੀ ਵੀਜ਼ਾ ਕੈਪਿੰਗ ਆ ਉਹਦਾ ਅਸਰ ਨਜ਼ਰ ਆ ਰਿਹਾ, ਕਿਉਂਕਿ ਇਕਨੋਮੀ ਦੇ ਵਿੱਚ ਨਰਮੀ ਦੇ ਬਾਵਜੂਦ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਵੇਂ ਰੋਜ਼ਗਾਰ ਦੇ ਮੌਕੇ ਪੈਦਾ ਹੋ ਰਹੇ ਨੇ, ਬੇਰੁਜ਼ਗਾਰੀ ਦਰ ਘਟ ਰਹੀ ਹੈ।
ਹੂੰ
ਪਿਛਲੇ ਦੋ ਤਿੰਨ ਮਹੀਨੇ ਦਾ ਰੁਝਾਨ ਇਹ ਸਾਹਮਣੇ ਆਇਆ।
ਹੂੰ
ਹਾਲਾਂਕਿ ਆਪਾਂ ਜੇ ਨਵੰਬਰ ਤੇ ਅਕਤੂਬਰ ਦੇ ਅੰਕੜੇ ਦੇਖੀਏ ਤਾਂ ਪੂਰੇ ਸਾਲ ਦੇ ਵਿੱਚ ਇੰਨੀਆਂ ਨੌਕਰੀਆਂ ਉਸ ਤਰੀਕੇ ਦੇ ਨਾਲ ਪੈਦਾ ਨਹੀਂ ਸੀ ਹੋਈਆਂ ਜਿਵੇਂ ਅਕਤੂਬਰ ਤੇ ਨਵੰਬਰ ਦੌਰਾਨ ਅੰਕੜੇ ਲੇਬਰ ਮਾਰਕੀਟ ਦੇ ਸਾਹਮਣੇ ਆਏ। ਤੇ ਇੱਥੇ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਹੁਣ ਬੰਦੇ ਘਟ ਗਏ ਜਾਂ ਜਾਂ ਮੂਵ ਕਰ ਰਹੇ ਨੇ ਉਹ ਇੱਧਰ ਉੱਧਰ ਜਾਂ ਅਮਰੀਕਾ ਜਾ ਰਹੇ ਨੇ, ਹਾਲਾਂਕਿ ਚਲੋ ਉੱਧਰ ਤਾਂ ਟਰੰਪ ਸਾਹਿਬ ਆ ਚੁੱਕੇ ਨੇ, ਇੰਡੀਆ ਜਾ ਰਹੇ ਨੇ, ਕਿਤੇ ਵੀ ਜਾ ਰਹੇ ਨੇ, ਮਤਲਬ ਉਹ ਇੱਧਰ ਉੱਧਰ ਹੋ ਰਹੇ ਨੇ ਜਿੱਥੇ ਮਾਰਕੀਟ ਦੇ ਵਿੱਚ ਪਹਿਲਾਂ ਬਹੁਤਾਤ ਸੀਗੀ, ਵੱਡੀ ਗਿਣਤੀ ਦੇ ਵਿੱਚ ਲੇਬਰ ਕਰਨ ਵਾਲੇ ਮੌਜੂਦ ਸੀ, ਚਾਹੇ ਕਿਸੇ ਵੀ ਤਰੀਕੇ ਦੀ ਆ ਉਹ, ਆਪਾਂ ਇਹ ਨਹੀਂ ਮਜ਼ਦੂਰੀ ਕਹਾਂਗੇ, ਕਿਰਤ ਕਹਾਂਗੇ, ਕਿਰਤ ਕਰਨ ਵਾਲੇ ਮੌਜੂਦ ਸੀਗੇ, ਤਾਂ ਉਹ ਹੁਣ ਸ਼ਾਇਦ ਓਨੀ ਵੱਡੀ ਗਿਣਤੀ ਦੇ ਵਿੱਚ ਨਹੀਂ ਮਿਲ ਰਹੇ।
ਹੂੰ ਹੂੰ ਹੂੰ
ਇਹ ਵੀ ਕਾਰਨ ਹੈ ਕਿਉਂਕਿ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਦੇ ਜਾਂ ਨੌਜਵਾਨਾਂ ਦੇ ਵਰਕ ਪਰਮਿਟਸ ਐਕਸਪਾਇਰ ਹੋ ਚੁੱਕੇ ਨੇ।
ਜੀ ਹੂੰ ਜੀ ਜੀ
ਇਕੱਤੀ ਦਸੰਬਰ ਤੱਕ ਤਾਂ ਸ਼ਾਇਦ ਹੋਰ ਵੀ ਅੰਕੜਾ ਵੱਧ ਜਾਣਾ ਤੇ ਉਹ ਸ਼ਰੇਆਮ ਖੁੱਲ੍ਹ ਕੇ ਕੰਮ ਕਰ ਹੀ ਨਹੀਂ ਸਕਦੇ।
ਹੂੰ
ਉਹਨਾਂ ਦਾ ਤਾਂ ਇਮੀਗ੍ਰੇਸ਼ਨ ਸਟੇਟਸ ਖਤਮ ਹੋ ਚੁੱਕਾ ਹੈ ਜਾਂ ਹੋ ਗਿਆ, ਹੋ ਰਿਹਾ ਹੈ। ਉਹ ਦੋ ਚਾਰ ਦਿਨਾਂ ਦੇ ਵਿੱਚ ਹੋਰ ਗਿਣਤੀ ਹਜ਼ਾਰਾਂ ਦੇ ਵਿੱਚ ਐਡ ਹੋ ਜਾਣੀ ਹੈ ਤੇ ਉਹ ਖੁੱਲ੍ਹ ਕੇ ਕੰਮ ਨਹੀਂ ਕਰ ਸਕਣਗੇ। ਤਾਂ ਇਹਦਾ ਮਤਲਬ ਹੈ ਕਿ ਪੱਕੇ ਕਾਮਿਆਂ ਦੀ ਜ਼ਰੂਰਤ, ਜਿਹੜੇ ਕਹਾਂਗੇ ਕਿ EMPLOYERS ਨੂੰ ਵੀ ਕੋਈ ਜੁਰਮਾਨੇ, ਕੋਈ ਸਜ਼ਾ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਯੂਕੇ ਦੇ ਆਪਾਂ ਕਹਾਂਗੇ ਪਿਛਲੇ ਦਿਨੀ ਸਾਹਮਣੇ ਆਇਆ ਸੀਗਾ ਕਿ ਟੰਗ ਦੇਣਾ ਜੀ ਜਿਹੜਾ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕੰਮ ਦੇਊਗਾ, ਪੰਜ ਸਾਲ ਤੱਕ ਦੀ ਸਜ਼ਾ ਕਰ ਦਿੱਤੀ ਗਈ ਹੈ ਉੱਥੇ।
ਓਕੇ।
sixty to eighty eighty pounds, sorry, sixty to eighty pounds ਜੁਰਮਾਨਾ, ਇਹ sixty thousand to eighty thousand pound ਜੁਰਮਾਨਾ।
ਹੂੰ ਹੂੰ
ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਸਖਤ ਰੂਲਸ ਉੱਥੇ ਕੀਤੇ ਜਾ ਰਹੇ ਨੇ।
ਹੂੰ।
ਤੇ ਚਲੋ ਕੈਨੇਡਾ ਦੇ ਅੰਕੜੇ ਹੁਣ ਕਹਾਂਗੇ ਕਿ ਪੋਪੂਲੇਸ਼ਨ ਦੇ ਸਾਹਮਣੇ ਆ ਚੁੱਕੇ ਨੇ, ਇਸ ਦਾ ਅਸਰ ਪੋਜ਼ਿਟਿਵ ਵੀ ਨਜ਼ਰ ਆਊਗਾ, ਨੈਗੇਟਿਵ ਵੀ ਨਜ਼ਰ ਆਊਗਾ। ਜਿਵੇਂ ਬੈਂਕ ਆਫ ਕੈਨੇਡਾ ਨੇ ਕਿਹਾ ਕਿ ਕੰਜ਼ੰਪਸ਼ਨ ਘਟੂਗੀ ਤਾਂ ਮਹਿੰਗਾਈ ਵੀ ਘਟੂਗੀ।